ਜੈ ਵਾਲਮੀਕੀ, ਜੈ ਭੀਮ ਜੀ। ਮੇਰਾ ਨਾਮ ਲਵ ਮੱਟੂ ਜੀ, ਮੈਂ ਚੇਅਰਮੈਨ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਅਤੇ ਭਗਵਾਨ ਵਾਲਮੀਕੀ ਮੰਦਰ ਕਮੇਟੀ ਘਿਓ ਮੰਡੀ ਚੌਂਕ ਦਾ ਪ੍ਰਧਾਨ ਆ। ਜਿੱਦਾਂ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਜਿਹੜਾ ਮੰਗ ਪੱਤਰ ਦੇ ਰਹੇ ਹਾਂ, ਕਈ ਸਾਲਾਂ ਤੋਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਦਿੱਤਾ ਵਾ ਵੀ ਜਿਹੜਾ ਘਿਓ ਮੰਡੀ 'ਚੋਂ ਭਗਵਾਨ ਵਾਲਮੀਕੀ ਮੰਦਰ ਦੀ ਦੁਕਾਨ ਦੇ ਕੰਧ ਦੇ ਨਾਲ ਹੀ ਜਿਹੜੇ ਸ਼ਰਾਬ ਦੇ ਠੇਕੇ ਤੇ ਮੀਟ ਦੀਆਂ ਦੁਕਾਨਾਂ ਵਾ, ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਰਸਤਾ ਵਾ ਇੱਕ ਬੜਾ ਹੀ ਇਤਿਹਾਸਿਕ ਤੇ ਧਾਰਮਿਕ ਰਸਤਾ ਵਾ, ਜਿੱਥੇ ਹਰਮੰਦਰ ਸਾਹਿਬ ਦਾ ਰਸਤਾ ਵਾ, ਜਿੱਥੇ ਕਈ ਸੰਗਤਾਂ ਵੀ ਜਿਹੜੀਆਂ ਹਰਮੰਦਰ ਸਾਹਿਬ ਮੱਥਾ ਟੇਕਣ ਜਾਂਦੀਆਂ ਵਾ ਤੇ ਕਈ ਸੰਗਤਾਂ ਆ ਕੇ ਇਸ ਰੋਡ ਉੱਤੇ ਖਲੋਂਦੀਆਂ ਵੀ ਆ। ਪਰ ਅਸੀਂ ਕਈ ਵਾਰ ਪ੍ਰਸ਼ਾਸਨ ਨੂੰ ਬੜੀ ਬੇਨਤੀ ਕੀਤੀ ਆ ਵੀ ਇਹ ਜਿਹੜੇ ਸ਼ਰਾਬ ਦੇ ਹਾਤੇ ਉਹ ਠੇਕੇ ਬੰਦ ਕੀਤੇ ਜਾਣ, ਕਿਉਂਕਿ ਕਈ ਵਾਰ ਜਦੋਂ ਲੜਾਈ ਹੁੰਦੀ ਹੈ ਠੇਕੇ ਦੇ ਬਾਹਰ, ਹਾਤੇ ਦੇ ਬਾਹਰ, ਤੇ ਕਈ ਬੋਤਲਾਂ ਜਿਹੜੀਆਂ ਮੰਦਰ ਦੇ ਅੰਦਰ ਹੁੰਦੀਆਂ ਤੇ ਮੰਦਰ ਦਾ ਕਈ ਵਾਰ ਨੁਕਸਾਨ ਹੋਇਆ ਵਾ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜੇ ਸ਼ਰਾਬ ਦੇ ਠੇਕੇ ਆ, ਮੀਟ ਦੀਆਂ ਦੁਕਾਨਾਂ, ਇਹ ਬੰਦ ਕੀਤੀਆਂ ਜਾਣ। ਇਹ ਜੀ ਤੇ 2016 ਤੋਂ ਜਿਹੜੇ ਅਸੀਂ ਮੰਗ ਪੱਤਰ ਦੇ ਰਹੇ ਆ ਡੀਸੀ ਸਾਹਿਬ ਨੂੰ, ਪਰ ਹਜੇ ਤੱਕ ਇਹਦੀ ਕੋਈ ਸੁਣਵਾਈ ਨਹੀਂ ਕੀਤੀ ਜਾਵੀ। ਪਰ ਹੁਣ ਇੱਕ ਚੇਤਾਵਨੀ ਆਪਾਂ ਦੇਣਾ ਚਾਹੁੰਦੇ ਹਾਂ ਠੇਕੇ ਵਾਲਿਆਂ ਨੂੰ, ਜੇ 2-3 ਦਿਨਾਂ 'ਚ ਠੇਕੇ ਨਾ ਬੰਦ ਕੀਤੇ ਗਏ, ਅਸੀਂ ਆਪਣਾ ਪੂਰਾ ਬੋਰੀ ਬਿਸਤਰਾ ਚੁੱਕ ਕੇ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ। ਉਹ ਜਿੰਨੀ ਦੇਰ ਤੱਕ ਠੇਕੇ ਨਹੀਂ ਬੰਦ ਹੁੰਦੇ, ਉਨੀ ਦੇਰ ਤੱਕ ਆਪ ਉੱਠਾਂਗੇ ਨਹੀਂ।
ਕਾਫੀ ਲੰਬੇ ਸਮੇਂ ਤੋਂ ਇੱਥੇ ਚੱਲ ਰਿਹਾ ਜੀ।
ਉਹੀ ਤੁਹਾਨੂੰ ਮੈਂ ਦੱਸ ਰਿਹਾ ਵੀ ਪ੍ਰਸ਼ਾਸਨ ਨੂੰ ਕਈ ਵਾਰ ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਵੀ ਠੇਕੇ ਬੰਦ ਕੀਤੇ ਜਾਣ। ਕਈ ਵਾਰ ਸਾਨੂੰ ਟਾਲ ਮਟੋਲ ਕੀਤਾ ਜਾ ਰਿਹਾ ਵੀ ਅੱਜ ਬੰਦ ਕਰ ਦਿੰਦੇ ਆ, ਕੋਈ ਨਹੀਂ, ਇਹ ਨੈਕਸਟ ਟਾਈਮ ਅਸੀਂ ਬੰਦ ਕਰ ਦਾਂਗੇ, ਪਰ ਸਾਨੂੰ ਝਾਂਸੇ ਵਿੱਚ ਲੈ ਕੇ ਅਜੇ ਤੱਕ ਠੇਕੇ ਨਹੀਂ ਬੰਦ ਕੀਤੇ ਜਾਵੇ। ਪਰ ਕਮ ਸੇ ਕਮ ਸਾਨੂੰ ਜਿਹੜਾ ਇੱਕ ਮਹੀਨਾ, ਤਕਰੀਬਨ 20-25 ਦਿਨ ਹੋ ਗਏ ਆ ਜਿਹੜਾ ਮੰਗ ਪੱਤਰ ਦਿੱਤਾ ਵਾ, ਪਰ ਹਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਆ।
ਹੁਣ ਕਿੰਨੀ ਦੇਰ?
ਸਾਡੀ ਇਹੀ ਹੁਣ ਪ੍ਰਸ਼ਾਸਨ ਅੱਗੇ ਬੇਨਤੀ ਹੈ, ਜੇ ਠੇਕੇ ਸ਼ਰਾਬ ਦੇ ਤੇ ਹਾਤੇ ਨਾ ਬੰਦ ਕੀਤੇ ਗਏ, ਅਸੀਂ ਪੂਰਾ ਆਪਣਾ ਬਲ ਸ਼ਕਤੀ ਦੇ ਨਾਲ, ਪੂਰੇ ਥਲ ਬਲ ਦੇ ਨਾਲ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ ਔਰ ਜਿੰਨੀ ਦੇਰ ਤੱਕ ਮੀਟ ਦੀਆਂ ਦੁਕਾਨਾਂ ਤੇ ਸ਼ਰਾਬ ਦੇ ਠੇਕੇ ਨਹੀਂ ਬੰਦ ਹੁੰਦੇ, ਉਨੀ ਦੇਰ ਤੱਕ ਅਸੀਂ ਨਹੀਂ ਉੱਠਾਂਗੇ। ਬਿਲਕੁਲ ਜੀ, ਮੰਦਰ ਦੀ ਆਸਥਾ ਨੂੰ ਤੇ ਠੇਸ ਪਹੁੰਚਦੀ ਪਹੁੰਚਦੀ ਆ, ਕਿਉਂਕਿ ਭਗਵਾਨ ਵਾਲਮੀਕੀ ਮੰਦਰ ਹੈ ਜਿੱਥੇ ਕਈ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵਾਂ, ਇਹ ਜਿਹੜਾ ਰਸਤਾ ਹਰਮੰਦਰ ਸਾਹਿਬ ਨੂੰ ਜਾਣ ਦਾ ਰਸਤਾ ਵਾ ਔਰ ਕਈ ਸੰਗਤਾਂ ਦੀ ਜਿਹੜੀਆਂ ਬੱਸਾਂ ਲੱਗਦੀਆਂ, ਉਹ ਸੰਗਤਾਂ ਸਾਡੇ ਮੰਦਰ ਦੇ ਅੰਦਰ ਵੀ ਠਹਿਰਦੀਆਂ ਆ ਕੇ, ਜਿਹਦੇ ਵਿੱਚ ਆਪਣਾ ਜਲ ਸੇਵਾ ਕੀਤੀ ਜਾਂਦੀ ਹੈ, ਉਹ ਮੰਦਰ ਵਿੱਚ ਠਹਿਰਦੇ ਵੀ ਆ। ਇਸ ਕਰਕੇ ਬੇਨਤੀ ਹੈ ਕਿ ਮੰਦਰ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ, ਜਿਹੜੇ ਹਰਮੰਦਰ ਸਾਹਿਬ ਲੋਕ ਜਾਂਦੇ ਆ, ਉਹਨਾਂ ਦੀ ਵੀ ਭਾਵਨਾ ਨੂੰ ਠੇਸ ਪਹੁੰਚਦੀ ਆ।
ਜੈ ਵਾਲਮੀਕੀ, ਜੈ ਭੀਮ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਬੜੇ ਲੰਬੇ ਸਮੇਂ ਤੋਂ ਇੱਕ ਮੁਹਿੰਮ ਚਲਾਈ ਸੀ ਕਿ ਵਾਲਮੀਕੀ ਮੰਦਰਾਂ ਦੇ ਬਾਹਰ ਠੇਕੇ ਬੰਦ ਕੀਤੇ ਜਾਣ ਤੇ ਸ਼ਰਾਬ ਦੀਆਂ ਤੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਖੁੱਲ੍ਹੀਆਂ ਵਾ, ਸ਼ਰੇਆਮ ਇੱਥੇ ਸ਼ਰਾਬ ਵਿਕਦੀ ਆ। ਤੇ ਕਈ ਵਾਰੀ ਸਾਡਾ ਮੰਦਰ ਆ, ਨਾਲ ਹੀ ਮੁਹੱਲਾ ਵਾ, ਕਈ ਵਾਰੀ ਸਾਡੀਆਂ ਧੀਆਂ ਭੈਣਾਂ ਇੱਧਰੋਂ ਦੀਆਂ ਗੁਜ਼ਰਦੀਆਂ ਵਾ, ਪਰ ਇਹ ਪ੍ਰਸ਼ਾਸਨ ਨੂੰ ਕਈ ਵਾਰੀ ਮੰਗ ਪੱਤਰ ਦਿੱਤਾ, ਪ੍ਰਸ਼ਾਸਨ ਦੀ ਸਿਹਤ ਤੇ ਕੋਈ ਅਸਰ ਨਹੀਂ ਆ। ਇਸ ਵਾਰ ਅਸੀਂ 2-4 ਦਿਨਾਂ 'ਚ ਇੱਥੇ ਬੜੇ ਲੰਬੇ ਸਮੇਂ ਤੋਂ ਭੁੱਖ ਹੜਤਾਲ ਤੇ ਬਵਾਂਗੇ, ਜਿੰਨਾ ਚਿਰ ਠੇਕੇ ਤੇ ਮੀਟ ਦੀਆਂ ਦੁਕਾਨਾਂ ਬੰਦ ਨਹੀਂ ਹੁੰਦੀਆਂ, ਕਿਉਂਕਿ ਹਰਮੰਦਰ ਸਾਹਿਬ ਨੂੰ ਜਾਣ ਦਾ ਰਸਤਾ ਇਹ ਲਾਗੇ ਆ। ਫਿਰ 2 ਕਿਲੋਮੀਟਰ ਦੇ ਵਿੱਚ ਹੀ ਇੱਥੇ ਲੇਡੀਜ਼ ਗਰਲਸ ਸਕੂਲ ਹੈਗਾ ਵਾ, ਉਹ ਸਕੂਲ ਦੇ ਬੱਚੇ ਵੀ ਇੱਧਰੋਂ ਦੀ ਗੁਜ਼ਰਦੇ ਆ, ਬੜਾ ਮਾੜਾ ਅਸਰ ਪੈਂਦਾ ਵਾ। ਕਈ ਵਾਰੀ ਆਪਾਂ ਪ੍ਰਸ਼ਾਸਨ ਨੂੰ ਮੰਗ ਕੀਤੀ ਆ, ਪਰ ਪ੍ਰਸ਼ਾਸਨ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਸ ਵਾਰ ਅਸੀਂ ਸਾਰੇ ਹੀ ਵੀਰ ਰਲ ਮਿਲ ਕੇ ਆਪਣੀ ਜਥੇਬੰਦੀ ਵੱਲੋਂ, ਮੰਦਰ ਕਮੇਟੀ ਵੱਲੋਂ ਇੱਥੇ ਭੁੱਖ ਹੜਤਾਲ ਤੇ ਬਵਾਂਗੇ, ਜਿੰਨਾ ਚਿਰ ਇਹ ਠੇਕੇ ਤੇ ਮੀਟ ਦੀਆਂ ਦੁਕਾਨਾਂ ਬੰਦ ਨਹੀਂ ਹੁੰਦੀਆਂ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਭੀਮ, ਜੈ ਭਾਰਤ। ਮੈਂ ਬਾਲਮੀਕ ਸਮਾਜ ਦਲ ਤੋਂ ਪੰਜਾਬ ਚੇਅਰਮੈਨ, ਸਾਡੇ ਲੰਮਟੂ ਕੌਮੀ ਚੇਅਰਮੈਨ ਸਾਹਿਬ ਮਲਕ ਜੀ, ਇਹ ਤੁਹਾਨੂੰ ਉਹਨਾਂ ਦੱਸਿਆ ਹੀ ਆ ਵੀ ਜਿਹੜਾ ਕਾਫੀ ਸਮੇਂ ਤੋਂ ਠੇਕੇ ਤੇ ਮੀਟ ਦੀਆਂ ਦੁਕਾਨਾਂ ਬਾਹਰ ਲੱਗੀਆਂ ਨੇ। ਦੇਖੋ, ਐਤਵਾਰ ਜਿਹੜਾ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਦੇ ਦਾ ਪਹਿਰਾ ਸਾਹਿਬ ਹੁੰਦਾ, ਬੜੀਆਂ ਸੰਗਤਾਂ ਹੁੰਦੀਆਂ, ਇੱਥੋਂ ਤੱਕ ਰਸ ਹੁੰਦਾ ਬਹੁਤ ਜ਼ਿਆਦਾ। ਉਧਰੋਂ ਦਰਬਾਰ ਸਾਹਿਬ ਵੀ ਬੜੀਆਂ ਸੰਗਤਾਂ, ਟੂਰਿਸਟ ਬੜੀ ਬੜੀ ਦੂਰੋਂ ਦੁਨੀਆ ਆਉਂਦੀ ਪਈ ਆ। ਦੇਖੋ, ਹਰ ਇੱਕ ਬੰਦਾ ਜਦੋਂ ਆਪਣਾ ਬਾਲਮੀਕ ਮੰਦਿਰ ਹੈ, ਪਿਛਲੇ ਬੰਨੇ ਦਰਬਾਰ ਹੈ, ਜਦੋਂ ਸੰਗਤ ਆਉਂਦੀ ਹੈ ਨਾ, ਉਹ ਹਰ ਵੇਲੇ ਕੋਈ ਨਾ ਕੋਈ ਗੱਲ ਦੱਸਦੇ ਵੀ ਤੁਹਾਡੇ ਬਾਹਰਲੇ ਬੰਨੇ ਜਿਹੜੀਆਂ ਦੁਕਾਨਾਂ, ਮੀਟ ਦੀਆਂ ਦੁਕਾਨਾਂ ਕਾਫੀ ਸਮੇਂ ਤੋਂ ਆ, ਇਹਨਾਂ ਨੂੰ ਕਿਰਪਾ ਕਰਕੇ ਇਹਨਾਂ ਨੂੰ ਕਿਤੇ ਹਟਾਇਆ ਜਾਵੇ, ਕਿਉਂ ਇੱਥੋਂ ਸਾਰੀਆਂ ਸੰਗਤਾਂ, ਭੈਣਾਂ, ਬੀਬੀਆਂ ਸਾਰੀਆਂ ਆਉਂਦੀਆਂ ਨੇ, ਉਹ ਬੜੀ ਠੇਸ ਪਹੁੰਚਦੀ ਆ। ਕੋਈ ਲੜਾਈ ਝਗੜਾ ਵੀ ਇੱਥੇ ਕਾਫੀ ਹੋ ਜਾਂਦਾ ਕਿਸੇ ਵੇਲੇ ਤੇ ਲੰਘਦੇ ਰਸਤੇ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਕਿਰਪਾ ਇਹੀ ਆ ਤੇ ਇਹਨਾਂ ਨੂੰ ਕਿਰਪਾ ਕਰਕੇ ਇਹਨੂੰ ਬੰਦ ਕੀਤਾ ਜਾਵੇ, ਨਹੀਂ ਤੇ ਜਿੱਥੇ ਵੀ ਆਪਾਂ ਇੱਥੇ ਬਹਿਣ ਦੇ ਸਾਰੀ ਟੀਮ ਅਸੀਂ ਨਾਲ ਹੈ ਇਹਨਾਂ ਦੇ, ਅਸੀਂ ਭੁੱਖ ਹੜਤਾਲ ਦੇ ਨਾਲ ਹੀ ਬਵਾਂਗੇ ਜੀ ਇਹਨਾਂ ਦੇ। ਕਾਫੀ ਸਮੇਂ ਤੋਂ ਆਂਦੇ ਵੀ ਇਹ ਚੱਲਦੇ ਪਏ ਠੇਕੇ, ਪਰ ਇਹ ਪ੍ਰਸ਼ਾਸਨ ਪਤਾ ਨਹੀਂ ਸੁੱਤੀ ਜਾਗਦੀ, ਜਗਾਉਣਾ ਪੈਣਾ ਮੈਨੂੰ ਲੱਗਦਾ ਇਹਨਾਂ। ਵੇਖੋ, ਜਦੋਂ ਆਪਾਂ ਧਰਨੇ ਲਾਉਣੇ ਉਦੋਂ ਕਹਿੰਦੇ ਆ ਵੀ ਦੱਸੋ ਕੀ ਕਰਨਾ, ਪਹਿਲਾਂ ਕਿਉਂ ਨਹੀਂ ਹੱਲ ਕੀਤਾ ਜਾਂਦਾ?
ਧਰਨਾ ਨੂੰ ਲੈ ਕੇ ਹੋਰ ਵੀ ਜਥੇਬੰਦੀਆਂ?
ਨਹੀਂ, ਹੋਰ ਵੀ ਜਥੇਬੰਦੀਆਂ ਆਉਂਦੀਆਂ। ਵੇਖੋ, ਪ੍ਰਸ਼ਾਸਨ ਨੂੰ ਤੇ ਇਹੋ ਬੇਨਤੀ ਆ ਵੀ ਧਰਨੇ ਤੋਂ ਪਹਿਲਾਂ ਕਿਉਂ ਨਹੀਂ ਹੱਲ ਕੀਤਾ ਜਾਂਦਾ, ਇਹ ਪਹਿਲਾਂ ਹੱਲ ਕੱਢਣ ਜੀ ਇਹਦਾ।